ਪ੍ਰੋ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ ਮੈਂ ਹਾਂ ਆਯਾਜਵਿੰਦਰ ਸਿੰਘ ਅਸੀਂ ਆਂ ਸੂਫੀਆਂ ਦੀ ਧਰਤੀ ਦੁਆਬੇ ਤੇ ਜਿੱਥੇ ਪੂਰੀ ਰਾਤ ਡਰੋਨ ਚੱਲੇ ਬੰਬ ਚੱਲੇ ਜਲੰਧਰ ਦੇ ਅੰਦਰ ਦਸੂਹਾ ਦੇ ਅੰਦਰ ਹੋਰ ਥਾਵਾਂ ਦੇ ਉੱਤੇ ਵੀ ਪਠਾਨਕੋਟ ਇਹਦੇ ਨਾਲ ਲੱਗਦੇ ਇਲਾਕੇ 'ਚ ਵੀ ਨਾਲ ਲੱਗਦਾ ਇਲਾਕਾ ਜੰਮੂ ਵੀ ਐ ਪਰ ਦੂਜੇ ਪਾਸੇ ਇੰਦਰ ਦੇਵਤਾ ਸੁਨੇਹਾ ਦੇ ਰਿਹਾ ਸਵੇਰੇ ਸਵੇਰੇ ਮੀਂਹ ਦਾ ਮੇਘ ਤੇ ਮਲਹਾਰ ਰਾਗ ਇੰਦਰ ਦੇਵਤਾ ਨੇ ਛੇੜਿਆ ਕਿਉਂਕਿ ਇਹ ਇੰਡਸ ਸਿਵਲਾਈਜੇਸ਼ਨ ਦੇ ਅੰਦਰ ਇੰਦਰ ਦੇਵਤਾ ਨੂੰ ਲੱਗਦਾ ਹੋਏਗਾ ਕਿ ਇਹ ਧਰਤੀ ਜਿੱਥੇ ਬੰਬਾਂ ਦੀ ਤਪਸ਼ ਦੇ ਨਾਲ ਧਰਤੀ ਕਮਲਾਈ ਹੋਈ ਹੈ ਕਿਉਂਕਿ ਦੋਵੇਂ ਪਾਸੇ ਅਸੀਂ ਦੇਖ ਰਹੇ ਹਾਂ ਬੰਬ ਚੱਲ ਰਹੇ ਆ ਪਰ ਇਹ ਜਿਹੜਾ ਸਦੀਆਂ ਦਾ ਸਿਵਲਾਈਜੇਸ਼ਨ ਸੀ ਜਿਹਨੂੰ ਇੰਡਸ ਸਿਵਲਾਈਜੇਸ਼ਨ ਕਿਹਾ ਜਾਂਦਾ ਹੈ ਜਿਹਨੂੰ ਅਖੰਡ ਭਾਰਤ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਜਿਹਨੂੰ ਇੱਕ ਸਾਂਝੀ ਧਰਤੀ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਜਿਹਨੂੰ ਵੱਖ-ਵੱਖ ਵਿਚਾਰ ਧਰਾਵਾ ਵੱਖ-ਵੱਖ ਤਰੀਕੇ ਨਾਲ ਨਰੇਟ ਕਰਦੀਆਂ ਨੇ ਜਿਹਨੂੰ ਪਾਕਿਸਤਾਨ ਦਾ ਇੱਕ ਜਰਨਲ ਕਲੈਸ ਆਫ ਸਿਵਲਾਈਜੇਸ਼ਨ ਤੱਕ ਲੈ ਜਾਂਦਾ ਹੈ ਬਹੁਤ ਹੀ ਮੰਦਭਾਗੀ ਘਟਨਾਵਾਂ ਦੇ ਨਾਲ ਪਰ ਉਸ ਤੋਂ ਬਾਅਦ ਇੰਦਰ ਦੇਵਤਾ ਦਵਾਏ ਧਰਤੀ ਦੇ ਅਸੀਂ ਖੜੇ ਆ ਤੁਸੀਂ ਦੇਖ ਰਹੇ ਹੋ ਮੀਂਹ ਪੈ ਰਿਹਾ ਹੈਗਾ ਕਿਵੇਂ ਇੰਦਰ ਦੇਵਤਾ ਉਹ ਸੁਨੇਹਾ ਦੇ ਰਿਹਾ ਜਿਸ ਸੁਨੇਹੇ ਦੀ ਲੋੜ ਹੈ ਧਰਤੀ ਨੂੰ ਕੀ ਹਾਂ ਤਪਸ਼ ਦੀ ਲੋੜ ਨਹੀਂ ਧਰਤੀ ਨੂੰ ਧਰਤੀ ਨੂੰ ਪੀਸ ਦੀ ਲੋੜ ਆ ਧਰਤੀ ਨੂੰ ਸ਼ਾਂਤੀ ਦੀ ਲੋੜ ਆ ਧਰਤੀ ਨੂੰ ਇਸ ਤਰ੍ਹਾਂ ਦੇ ਮਾਹੌਲ ਦੇ ਇਸ ਤਰ੍ਹਾਂ ਦੇ ਮੌਸਮ ਦੀ ਲੋੜ ਆ ਜਿਸ ਤਰ੍ਹਾਂ ਦਾ ਮੌਸਮ ਇੰਦਰ ਦੇਵਤਾ ਨੇ ਕੀਤਾ ਕਿਉਂਕਿ ਇੰਦਰ ਦੇਵਤਾ ਤਾਂ ਸਭ ਕੁਝ ਜਾਣਦੇ ਨੇ ਉਹ ਤਾਂ ਜਾਣੀ ਜਾਣਦੇ ਉਹਨਾਂ ਨੇ ਮੇਗ ਤੇ ਮਲਹਾਰ ਰਾਗ ਛੇੜ ਦਿੱਤਾ ਸੂਫੀਆਂ ਦੀ ਧਰਤੀ ਦੁਆਬੇ ਦੇ ਉੱਤੇ ਤਾਂ ਕਿ ਸ਼ਾਂਤੀ ਬਣੇ ਰਹੇ ਤਾਂ ਕਿ ਭਾਈਚਾਰਾ ਹੋਵੇ ਤਾਂ ਕਿ ਤਪਸ਼ਾ ਸਾਡੀਆਂ ਜ਼ਿੰਦਗੀਆਂ ਨੂੰ ਨਾ ਖਾਣ ਤਾਂ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਹਿਰੋਸ਼ਿਮਾ ਤੇ ਨਾਗਾਸਾ키 ਵਰਗੀਆਂ ਹੋ ਜਾਣ ਕਿਉਂਕਿ ਹਿਰੋਸ਼ਿਮਾ ਤੇ ਨਾਗਾਸਾਕੀ ਤੇ ਜਦੋਂ ਪਰਮਾਣੂ ਬੰਬ ਡਿੱਗੇ ਸੀ ਉਸ ਤੋਂ ਬਾਅਦ ਕਈ ਪੀੜੀਆਂ ਉੱਥੇ ਕਈ ਪੀੜੀਆਂ ਅਪਾਹਜ ਪੈਦਾ ਹੁੰਦੀਆਂ ਰਹੀਆਂ ਭੰਗ ਪੈਦਾ ਹੁੰਦੀਆਂ ਰਹੀਆਂ ਕਈ ਪੀੜੀਆਂ ਦੇ ਜਿਹੜੇ ਬਕਾਇਦਾ ਤੌਰ ਦੇ ਉੱਤੇ ਅੰਗ ਕੋਈ ਅੰਗ ਕਿਸੇ ਦਾ ਇੱਕ ਅੰਗ ਨਹੀਂ ਹੁੰਦਾ ਸੀ ਕਿਸੇ ਦਾ ਦੋ ਨਹੀਂ ਹੁੰਦਾ ਸੀ ਕਿਸੇ ਦੀਆਂ ਅੱਖਾਂ ਨਹੀਂ ਹੁੰਦੀਆਂ ਸੀ ਕਿਸੇ ਦੇ ਕੁਝ ਨਹੀਂ ਹੁੰਦਾ ਸੀ ਕਿਸੇ ਦਾ ਕੁਝ ਨਹੀਂ ਹੁੰਦਾ ਸੀ ਇਹ ਦੁਨੀਆ ਨੇ ਦੇਖਿਆ ਹੋਇਆ ਇਸੇ ਕਰਕੇ ਪ੍ਰਮਾਤਮਾ ਦੀ ਰਜ਼ਾ ਚੀ ਸਾਰਿਆਂ ਦੀ ਰਜ਼ਾ ਤੇ ਪ੍ਰਮਾਤਮਾ ਇਸ ਧਰਤੀ ਦੇ ਉੱਤੇ ਕਿ ਸੁਨੇਹਾ ਦੇ ਰਿਹਾ ਇੰਦਰ ਦੇਵਤਾ ਸੂਫੀਆਂ ਨੂੰ ਸੁਨੇਹਾ ਦੇ ਰਿਹਾ ਸੂਫੀਆਂ ਦੀਆਂ ਦਰਗਾਹਾਂ ਨੂੰ ਸੂਫੀਆਂ ਦੀ ਧਰਤੀ ਦੁਆਬੇ ਤੇ ਜਿਹੜੀ ਵੱਡਾ ਗੜ ਰਹੀ ਹੈਗੀ ਔਰ ਇਸ ਇਲਾਕੇ ਚੋਂ ਇਮਰਾਨ ਖਾਨ ਇਸ ਇਲਾਕੇ ਚੋਂ ਗਏ ਨੇ ਕਿਉਂਕਿ ਪਠਾਨਾਂ ਦੀ ਧਰਤੀ ਰਹੀ ਹੈ ਇਹ ਇਸ ਇਲਾਕੇ ਚ ਉਹ ਨਵਾਸ਼ ਸ਼ਰੀਫ ਦਾ ਵੀ ਨੇੜੇ ਤੇੜਾ ਇਲਾਕਾ ਹੈਗਾ ਜੇ ਤੁਸੀਂ ਦੇਖੋਗੇ ਦੁਆਬੇ ਦੇ ਨਾਲ ਹੀ ਤਰਨ ਤਰਨ ਲੱਗ ਜਾਂਦਾ ਜਾ ਕੇ ਯਾਨੀ ਇੱਥੋਂ ਹੀ ਸਾਰਾ ਜਿਹੜਾ ਮੈਂ ਕਹਿ ਰਿਹਾ ਇੰਡਸ ਸਿਵਲਾਈਜੇਸ਼ਨ ਦੀ ਇੰਡਸ ਵੈਲੀ ਦੇ ਸਿਵਲਾਈਜੇਸ਼ਨ ਦਾ ਉਹ ਸਦੀਆਂ ਪੁਰਾਣਾ ਇਤਿਹਾਸ ਜਾਂ ਜਿਹੜੇ ਇੱਥੋਂ ਦੇ ਹੋਰ ਸਿਵਲਾਈਜੇਸ਼ਨ ਰਹੇ ਨੇ ਚਾਹੇ ਮਹੰਜੋਦਾੜੋ ਰਹਾ ਚਾਹੇ ਫਿਰ ਹੋਰ ਸਿਵਲਾਈਜੇਸ਼ਨ ਨੇ ਜਿੰਨੇ ਵੀ ਉਹ ਸਾਰੇ ਸਿਵਲਾਈਜੇਸ਼ਨ ਵੀ ਇਸੇ ਧਰਤੀ ਦੇ ਆਲੇ-ਦੁਆਲੇ ਘੁੰਮਦੇ ਰਹੇ ਨੇ ਇੱਥੇ ਹੀ ਕਹਿੰਦੇ ਆ ਵੇਦਾਂ ਦੀ ਰਚਨਾ ਹੁੰਦੀ ਹੈ ਇੱਥੇ ਹੀ ਵੱਡੇ ਵੱਡੇ ઋષਿ-ਮੁਨੀ ਇਸ ਧਰਤੀ ਤੇ ਆ ਕੇ ਬਹਿੰਦੇ ਨੇ ਇੱਥੇ ਹੀ ਸੂਫੀਆਂ ਦੀ ਧਰਤੀ ਹੈ ਤੇ ਤੇ ਹੀ ਇੰਦਰ ਦੇਵਤਾ ਉਹ ਸਨੇਹਾ ਦੇ ਰਿਹਾਗਾ ਜਿਹੜਾ ਸਨੇਹਾ ਅੱਜ ਦੁਨੀਆ ਨੂੰ ਲੈਣ ਦੀ ਲੋੜ ਆ ਗਈ ਕਿ ਹਾਂ ਕਿਵੇਂ ਪੀਸ ਵਾਲ ਕਿਉਂਕਿ ਅਮਰੀਕਾ ਨੇ ਬਕਾਇਦਾ ਤੌਰ ਦੇ ਉੱਤੇ ਕਿਹਾਗਾ ਪਾਕਿਸਤਾਨ ਨੂੰ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਡੀ ਐਕਸਲੇਸ਼ਨ ਕਰਨੀ ਆ ਯਾਨੀ ਪਰਮਾਣੂ ਯੁੱਧ ਤੋਂ ਬਚਣਾਗਾ ਉਹਨਾਂ ਨੇ ਭਾਰਤ ਨਾਲ ਵੀ ਗੱਲ ਕੀਤੀ ਆ ਭਾਰਤ ਨੇ ਵੀ ਅਮਰੀਕਾ ਨਾਲ ਗੱਲ ਕੀਤੀ ਆ ਭਾਰਤ ਜੰਗ 'ਚ ਨਹੀਂ ਜਾਣਾ ਚਾਹੁੰਦਾ ਸਿਗਾ ਕਿਉਂਕਿ ਇਸ ਤਰ੍ਹਾਂ ਦੀ ਮੰਦਭਾਗੀ ਪਹਿਲਗਾਮ ਦੇ ਅੰਦਰ ਜੋ ਹੋਇਆ ਸੀਗਾ ਉਹ ਬੜਾ ਸ਼ਰਮਨਾਕ ਸੀਗਾ ਉਹ ਬੜਾ ਹੀ ਸਾਡੇ ਬੇਕਸੂ ਨਿਰਦੋਸ਼ ਲੋਕਾਂ ਨੂੰ ਜਿਸ ਤਰ੍ਹਾਂ ਦੀ ਜ਼ਹਾਲਤ ਦੇ ਨਾਲ ਉਹਨਾਂ ਅੱਤਵਾਦੀਆਂ ਨੇ ਅਟੈਕ ਕੀਤਾ ਉਹਦੀ ਰਿਟੈਲੀਏਸ਼ਨ ਭਾਰਤ ਨੇ ਜ਼ਰੂਰ ਕੀਤੀ ਪਰ ਜਿਸ ਤਰ੍ਹਾਂ ਦਾ ਪਾਕਿਸਤਾਨ ਕਰ ਰਿਹਾ ਹੈਗਾ ਉਹ ਆਪਣੀਆਂ ਹੱਦਾਂ ਪਾਰ ਕਰ ਰਿਹਾ ਉਹਨੂੰ ਵੀ ਬਚਣਾ ਚਾਹੀਦਾ ਔਰ ਇੰਟਰਨੈਸ਼ਨਲ ਕਮਿਊਨਿਟੀ ਨੂੰ ਵੀ ਇਹ ਚਾਉਣਾ ਚਾਹੀਦਾ ਪਰ ਸਭ ਤੋਂ ਵੱਡੀ ਰਜ਼ਾ ਕਿਹਦੀ ਹੁੰਦੀ ਹੈ ਪ੍ਰਮਾਤਮਾ ਦੀ ਉਹ ਰਜ਼ਾ ਜਿਹੜੀ ਇੰਦਰ ਦੇਵਤਾ ਦੀ ਰਜ਼ਾ ਸੂਫੀਆਂ ਦੀ ਧਰਤੀ ਦੇ ਉੱਤੇ ਉਹ ਸੁਨੇਹਾ ਦੇ ਰਹੀ ਹੈਗੀ ਕਿ ਹਾਂ ਸ਼ਾਂਤੀ ਦੇ ਨਾਲ ਤਪਸ਼ ਦੇ ਨਾਲ ਨਹੀਂ ਜਾਉਣਾਗਾ ਠੰਡ ਦੇ ਨਾਲ ਜਾਉਣਾਗਾ ਠੰਡਾ ਦਿਮਾਗ ਰੱਖਣਾ ਤੇ ਠੰਡਾ ਦੁਨੀਆ ਚ ਰਹਿਣਾਗਾ ਔਰ ਇੱਕ ਨਰਮ ਤਰੀਕੇ ਦੇ ਨਾਲ ਜੋ ਭਾਰਤ ਦੀ ਬਹੁਤ ਪੁਰਾਣੀ ਨੀਤੀ ਰਹੀ ਹੈਗੀ 네ਹਰੂ ਤੋਂ ਟਾਈਮ ਤੋਂ ਲੈ ਕੇ ਹੁਣ ਤੱਕ ਮੋਦੀ ਕਾਲ ਤੱਕ ਗੁੱਟਨਿਰਪੇਖ ਰੀਤੀ ਯਾਨੀ ਜਿਹਦੇ ਅੰਦਰ ਭਾਰਤ ਕਦੇ ਵੀ ਜੰਗ ਦੇ ਦਰਮਿਆਨ ਵੀ ਸੈਕੰਡ ਜੰਗ ਦੇ ਦਰਮਿਆਨ ਵੀ ਸੈਕੰਡ ਵਰਲਡ ਵਾਰ ਤੋਂ ਬਾਅਦ ਵੀ ਕੋਲਡ ਵਾਰ ਦੇ ਟਾਈਮ ਵੀ ਜਦੋਂ ਰਸ਼ੀਆ ਤੇ ਅਮਰੀਕਾ ਦੇ ਅੰਦਰ ਬਹੁਤ ਵੱਡੀ ਕੋਲਡ ਵਾਰ ਚੱਲਦੀ ਰਹੀ ਸੈਕੰਡ ਵਰਲਡ ਵਾਰ ਤੋਂ ਬਾਅਦ ਜੋ ਹਸਟਲਨ ਵਾਲਾ ਦੌਰ ਹੈ ਇੱਕ ਵਾਸੇ ਚਰਚਲ ਵਾਲਾ ਦੌਰ ਹੈਗਾ ਉਦੋਂ ਲਗਾਤਾਰ ਇੱਕ ਸ਼ਾਂਤੀ ਦੀਆਂ ਅਪੀਲਾਂ ਭਾਰਤ ਦੁਨੀਆ ਨੂੰ ਕਰਦਾ ਰਿਹਾ ਤੇ ਭਾਰਤ ਗੁੱਟਨਿਰਪੇਖ ਰਿਹਾ ਯਾਨੀ ਕਿਸੇ ਵੀ ਇੱਕ ਗੁੱਟ ਦਾ ਹਿੱਸਾ ਨਹੀਂ ਰਿਹਾ ਦੋ ਗੁੱਟ ਬਣ ਗਏ ਸੀ ਦੁਨੀਆ ਦੇ ਉੱਤੇ ਪਹਿਲਾਂ ਫਸਟ ਵਰਲਡ ਵਾਰ ਦੇ ਟਾਈਮ ਫਿਰ ਸੈਕੰਡ ਵਰਲਡ ਵਾਰ ਦੇ ਟਾਈਮ ਪਰ ਸੈਕੰਡ ਵਰਲਡ ਵਾਰ ਤੋਂ ਬਾਅਦ ਭਾਰਤ ਨੇ ਗੁੱਟ ਨਿਰਪੇਖ ਦੀਵੇਂ ਇਸੇ ਕਰਕੇ ਭਾਰਤ ਨੇ ਹੁਣ ਰਸ਼ੀਆ ਨਾਲ ਵੀ ਰਿਸ਼ਤੇ ਰੱਖਿਆ ਸੀ ਅਮਰੀਕਾ ਨਾਲ ਵੀ ਰੱਖਿਆ ਸੀ ਰਸ਼ੀਆ ਤੋਂ ਤੇਲ ਲੈ ਕੇ ਯੂਰਪ ਦੇ ਅੰਦਰ ਵੇਚਿਆ ਜਦੋਂ ਯੂਕਰੇਨ ਦਾ ਯੁੱਧ ਚੱਲ ਰਿਹਾ ਸੀ ਅਮਰੀਕਾ ਇਸ ਗੱਲ ਤੇ ਨਾਰਾਜ਼ ਵੀ ਹੋਇਆ ਪਰ ਇਹੀ ਗੱਲ ਜਿਹੜੀ ਹੈਗੀ ਜਿਹੜੀ ਉਹ ਗੱਲ ਨਿਕਲ ਕੇ ਕਿੱਥੋਂ ਹੁੰਦੀ ਹੈ ਗੁੱਟ ਨਿਰਪੇਖਤਾ ਵਾਲੀ ਗੱਲ ਉਹ ਇਸ ਧਰਤੀ ਤੋਂ ਨਿਕਲ ਕੇ ਆਉਂਦੀ ਹੈ ਜਿੱਥੇ ਰੀਸ਼ੀਆਂ ਮੂਨੀਆਂ ਭਗਤਾਂ ਪੀਰਾਂ ਗੁਰੂਆਂ ਨੇ ਇਹ ਸਨੇਹਾ ਦਿੱਤਾ ਕਿ ਧਰਤੀ ਮਨੁੱਖਤਾ ਦੇ ਬਿਹਤਰ ਵਿਕਾਸ ਲਈ ਬਣੀ ਆ ਧਰਤੀ ਇਸ ਲਈ ਬਣੀ ਆ ਕਿ ਧਰਤੀ ਤੇ ਪਿਆਰ ਰਹੇ ਸਤਿਭਾਵਨਾ ਰਹੇ ਸ਼ਾਂਤੀ ਰਹੇ ਇਸੇ ਕਰਕੇ ਇੰਦਰ ਦੇਵਤਾ ਅੱਜ ਸੂਫੀਆਂ ਦੀ ਧਰਤੀ ਤੋਂ ਸੁਨੇਹਾ ਦੇ ਰਹੇ ਨੇ ਜਿਹਦੇ ਜ਼ਰੀਏ ਪੰਜਾਬ ਦੇ ਅੰਦਰ ਸ਼ਾਂਤੀ ਹੋਣੀ ਜ਼ਰੂਰੀ ਆ ਜਾਂ ਇਸ ਪੂਰੇ ਸਿਵਲਾਈਜ਼ੇਸ਼ਨ ਦੇ ਅੰਦਰ ਸ਼ਾਂਤੀ ਹੋਣੀ ਜ਼ਰੂਰੀ ਆ ਤੇ ਉਹਦਾ ਜਿਹੜਾ ਤਰੀਕਾ ਆ ਉਹ ਇੰਟਰਨੈਸ਼ਨਲ ਕਮਿਊਨਿਟੀ ਨੂੰ ਕੱਢਣਾ ਚਾਹੀਦਾ ਉਹਦਾ ਤਰੀਕਾ ਦੋਵੇਂ ਸਰਕਾਰਾਂ ਆਪਸ ਜਿਵੇਂ ਬਿਆਨ ਵੀ ਆਇਆ ਬਕਾਇਦਾ ਤੌਰ ਦੇ ਉੱਤੇ ਕਿ ਐਨਐਸਸੀ ਨੇ ਜਿਹੜੇ ਆਫੀਸ਼ੀਅਲ ਬਿਆਨ ਆ ਇਹ ਭਾਰਤ ਸਰਕਾਰ ਦਾ ਕਿ ਜਿਹੜੇ ਐਨਐਸਏ ਨੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇਧਰੋਂ ਜੀਤ ਦਵਾਲ ਉਧਰ ਦੂਜੇ ਪਾਸੇ ਪਾਕਿਸਤਾਨ ਦੇ ਉਹ ਲਗਾਤਾਰ ਇਸ ਮਸਲੇ ਤੇ ਇਨ ਟੱਚ ਵੀ ਹੈ ਯਾਨੀ ਕੋਈ ਨਾ ਕੋਈ ਰਾਹ ਨਿਕਲਣ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਰਾਹ ਨਿਕਲੇਗਾ ਕਿਉਂਕਿ ਜੰਗਾਂ ਯੁੱਧਾਂ ਦੇ ਨਾਲ ਦੁਨੀਆ ਦੇ ਅੰਦਰ ਭੁੱਖਮਰੀ ਕੰਗਾਲੀ ਗਰੀਬੀ ਬੇਰੋਜ਼ਗਾਰੀ ਹੀ ਪੈਦਾ ਹੁੰਦੀ ਹੈ ਦੁਨੀਆ ਦਾ ਇਤਿਹਾਸ ਹੈ ਇਹ ਇੰਡੀਆ ਦੇ ਅੰਦਰ ਵੀ ਜਦੋਂ ਜਦੋਂ ਜੰਗਾਂ ਲੱਗੀਆਂ ਨੁਕਸਾਨ ਹੋਇਆ ਚਾਹੇ 65 ਦੀ ਹੈ 71 ਦੀ ਹੈ ਠੀਕ ਹੈ ਦੁਸ਼ਮਣ ਜਦੋਂ ਹੱਦ ਨਾਲੋਂ ਵੱਧ ਚੜ ਕੇ ਆਉਂਦਾ ਜਵਾਬ ਦੇਣਾ ਪੈਂਦਾ ਪਰ ਅਲਟੀਮੇਟਲੀ ਦੁਨੀਆ ਦੀ ਹਰ ਫਿਲਾਸਫੀ ਹਰ ਸਰਕਾਰ ਹਰ ਵਿਚਾਰਧਾਰਾ ਹਰ ਧਰਮ ਪੀਸ ਦੀ ਗੱਲ ਕਰਦਾ ਹੈ ਦੁਨੀਆ ਨੂੰ ਸ਼ਾਂਤ ਰਹਿਣ ਦੀ ਗੱਲ ਕਰਦਾ ਹੈ ਨਾ ਕਿ ਲੜਾਈਆਂ ਵਾ ਲੜਾਈਆਂ ਵੀ ਇਸ ਲਈ ਹੁੰਦੀਆਂ ਕਿ ਦੁਨੀਆ ਤੇ ਸ਼ਾਂਤੀ ਹੋਵੇ ਪੀਸ ਹੋਵੇ ਨਾ ਕਿ ਦੁਨੀਆ ਇਸ ਤਰ੍ਹਾਂ ਦੇ ਮਾਹੌਲ ਚ ਰਹੇ ਜਿੱਥੇ ਡਰ ਹੋਵੇ ਜਿੱਥੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਪਰਿਵਾਰ ਸਾਡੇ ਬੱਚੇ ਜਾਂ ਸਾਡੇ ਬਜ਼ੁਰਗ ਜਾਂ ਸਾਡਾ ਸਮਾਜ ਟੈਰਰਾਈਜ਼ ਹੋ ਕੇ ਰਹੇ ਚਾਹੇ ਉਹ ਕਿਸੇ ਵੀ ਥਾਂ ਦੀ ਧਰਤੀ ਹੋਵੇ ਪਾਕਿਸਤਾਨ ਨੂੰ ਇਹ ਸਮਝਣ ਦੀ ਲੋੜ ਆ ਜੋ ਹੋਇਆ ਉਹ ਤੁਸੀਂ ਜੋ ਗਲਤ ਕੀਤਾ ਉਹਦਾ ਜਵਾਬ ਹਾਰਤ ਨੇ ਦਿੱਤਾ ਔਰ ਤੁਹਾਡੀ ਕਿਸੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਿਵਲ ਲੋਕਾਂ ਨੂੰ ਟਾਰਗੇਟ ਨਹੀਂ ਕੀਤਾ ਤੁਹਾਡੇ ਉਹਨਾਂ ਹੱਤਵادی ਟਿਕਾਣਿਆਂ ਨੂੰ ਟਾਰਗੇਟ ਕੀਤਾ ਗਿਆ ਜਿਨ੍ਹਾਂ ਨੇ ਗੜਬੜਾ ਕੀਤਾ। ਪਦਿਆਂ ਦਾ ਸਿਵਲਾਈਜੇਸ਼ਨ ਸੀ ਜਿਹਨੂੰ ਇੰਡਸ ਸਿਵਲਾਈਜੇਸ਼ਨ ਕਿਹਾ ਜਾਂਦਾ ਹੈ ਜਿਹਨੂੰ ਅਖੰਡ ਭਾਰਤ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਜਿਹਨੂੰ ਇੱਕ ਸਾਂਝੀ ਧਰਤੀ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਹੈ ਜਿਹਨੂੰ ਵੱਖ-ਵੱਖ ਵਿਚਾਰ ਧਰਾਵਾਂ ਵੱਖ-ਵੱਖ ਤਰੀਕੇ ਨਾਲ ਨਰੇਟ ਕਰਦੀਆਂ ਨੇ ਜਿਹਨੂੰ ਪਾਕਿਸਤਾਨ ਦਾ ਇੱਕ ਜਰਨਲ ਕਲੈਸ਼ ਆਫ ਸਿਵਲਾਈਜੇਸ਼ਨ ਤੱਕ ਲੈ ਜਾਂਦਾ ਹੈ ਬਹੁਤ ਹੀ ਮੰਦਭਾਗੀ ਘਟਨਾਵਾਂ ਦੇ ਨਾਲ ਪਰ ਉਸ ਤੋਂ ਬਾਅਦ ਇੰਦਰ ਦੇਵਤਾ ਦਵਾ ਵਿੱਚ ਧਰਤੀ ਦੇ ਅਸੀਂ ਖੜੇ ਹਾਂ ਤੁਸੀਂ ਦੇਖ ਰਹੇ ਹੋ ਮੀਂਹ ਪੈ ਰਿਹਾ ਹੈਗਾ ਕਿਵੇਂ ਇੰਦਰ ਦੇਵਤਾ ਉਸਨੇਹਾ ਦੇ ਰਿਹਾ ਜਿਸ ਸੁਨੇਹੇ ਦੀ ਲੋੜ ਹੈ ਧਰਤੀ ਨੂੰ ਕੀ ਹਾਂ ਤਪਸ਼ ਦੀ ਲੋੜ ਨਹੀਂ ਧਰਤੀ ਨੂੰ ਧਰਤੀ ਨੂੰ ਪੀਸ ਦੀ ਲੋੜ ਆ ਧਰਤੀ ਨੂੰ ਸ਼ਾਂਤੀ ਦੀ ਲੋੜ ਆ ਧਰਤੀ ਨੂੰ ਇਸ ਤਰ੍ਹਾਂ ਦੇ ਮਾਹੌਲ ਦੀ ਇਸ ਤਰ੍ਹਾਂ ਦੇ ਮੌਸਮ ਦੀ ਲੋੜ ਆ ਜਿਸ ਤਰ੍ਹਾਂ ਦਾ ਮੌਸਮ ਇੰਦਰ ਦੇਵਤਾ ਨੇ ਕੀਤਾ ਕਿਉਂਕਿ ਇੰਦਰ ਦੇਵਤਾ ਤਾਂ ਸਭ ਕੁਝ ਜਾਣਦੇ ਨੇ ਉਹ ਤਾਂ ਜਾਣੀ ਜਾਣ ਨੇ ਉਹਨਾਂ ਨੇ ਮੇਘ ਤੇ ਮਲਹਾਰ ਰਾਗ ਛੇੜ ਦਿੰਦਾ ਹੈ ਸੂਫੀਆਂ ਦੀ ਧਰਤੀ ਦਵਾਬੇ ਦੇ ਉੱਤੇ ਤਾਂ ਕਿ ਸ਼ਾਂਤੀ ਬਣੇ ਰਹੇ ਤਾਂ ਕਿ ਭਾਈਚਾਰਾ ਹੋਵੇ ਤਾਂ ਕਿ ਤਪਸ਼ਾ ਸਾਡੀਆਂ ਜ਼ਿੰਦਗੀਆਂ ਨੂੰ ਨਾ ਖਾਣ ਤਾਂ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਹਿਰੋਸ਼ਿਮਾ ਤੇ ਨਾਗਾਸਾ키 ਵਰਗੀਆਂ ਹੋ ਜਾਣ ਕਿਉਂਕਿ ਹਿਰੋਸ਼ਿਮਾ ਤੇ ਨਾਗਾਸਾ키 ਤੇ ਜਦੋਂ ਪਰਮਾਣੂ ਬੰਬ ਡਿੱਗੇ ਸੀ ਉਸ ਤੋਂ ਬਾਅਦ ਕਈ ਪੀੜ੍hiyan ਉੱਥੇ ਕਈ ਪੀੜ੍hiyan ਅਪਾਹਜ ਪੈਦਾ ਪੈਦਾ ਹੁੰਦੀਆਂ ਰਹੀਆਂ ਭੰਗ ਪੈਦਾ ਹੁੰਦੀਆਂ ਰਹੀਆਂ ਕਈ ਪੀੜੀਆਂ ਦੇ ਜਿਹੜੇ ਬਕਾਇਦਾ ਤੌਰ ਦੇ ਉੱਤੇ ਅੰਗ ਕੋਈ ਅੰਗ ਕਿਸੇ ਦਾ ਇੱਕ ਅੰਗ ਨਹੀਂ ਹੁੰਦਾ ਸੀ ਕਿਸੇ ਦਾ ਦੋ ਨਹੀਂ ਹੁੰਦਾ ਸੀ ਕਿਸੇ ਦੀਆਂ ਅੱਖਾਂ ਨਹੀਂ ਹੁੰਦੀਆਂ ਸੀ ਕਿਸੇ ਦੇ ਕੁਝ ਨਹੀਂ ਹੁੰਦਾ ਸੀ ਕਿਸੇ ਦਾ ਕੁਝ ਨਹੀਂ ਹੁੰਦਾ ਸੀ ਇਹ ਦੁਨੀਆ ਨੇ ਦੇਖਿਆ ਹੋਇਆ ਇਸੇ ਕਰਕੇ ਪਰਮਾਤਮਾ ਦੀ ਰਜ਼ਾਚੀ ਸਾਰਿਆਂ ਦੀ ਰਜ਼ਾ ਤੇ ਪਰਮਾਤਮਾ ਇਸ ਧਰਤੀ ਦੇ ਉੱਤੇ ਇੱਕ ਸਨੇਹਾ ਦੇ ਰਿਹਾ ਇੰਦਰ ਦੇਵਤਾ ਸੂਫੀਆਂ ਨੂੰ ਸੁਨੇਹਾ ਦੇ ਰਿਹਾ ਸੂਫੀਆਂ ਦੀਆਂ ਦਰਗਾਹਾਂ ਨੂੰ ਸੂਫੀਆਂ ਦੀ ਧਰਤੀ ਦੁਆਬੇ ਤੇ ਜਿਹੜੀ ਵੱਡਾ ਗੜ ਰਹੀ ਹੈਗੀ ਔਰ ਇਸ ਇਲਾਕੇ ਚੋਂ Imran Khan ਇਸ ਇਲਾਕੇ ਚੋਂ ਗਏ ਨੇ ਕਿਉਂਕਿ ਪਠਾਣਾ ਦੀ ਧਰਤੀ ਰਹੀ ਹੈ ਇਹ ਇਸ ਇਲਾਕੇ ਚ ਉਹ ਨਵਾਸ਼ ਸ਼ਰੀਫ ਦਾ ਵੀ ਨੇੜੇ ਤੇੜਾ ਇਲਾਕਾ ਹੈਗਾ ਜੇ ਤੁਸੀਂ ਦੇਖੋਗੇ ਦੁਆਬੇ ਦੇ ਨਾਲ ਹੀ ਤਰਨਤਾਰਨ ਲੱਗ ਜਾਂਦਾ ਜਾ ਕੇ ਯਾਨੀ ਇੱਥੋਂ ਹੀ ਸਾਰਾ ਜਿਹੜਾ ਮੈਂ ਕਹਿ ਰਿਹਾ ਇੰਡਸ ਸਿਵਲਾਈਜੇਸ਼ਨ ਦੀ ਇੰਡਸ ਵੈਲੀ ਦੇ ਸਿਵਲਾਈਜੇਸ਼ਨ ਦਾ ਉਹ ਸਦੀਆਂ ਪੁਰਾਣਾ ਇਤਿਹਾਸ ਜਾਂ ਜਿਹੜੇ ਇੱਥੋਂ ਦੇ ਹੋਰ ਸਿਵਲਾਈਜੇਸ਼ਨ ਰਹੇ ਨੇ ਚਾਹੇ ਮਹੰਜੋਦਾੜੋ ਰਹਾ ਚਾਹੇ ਫਿਰ ਹੋਰ ਸਿਵਲਾਈਜੇਸ਼ਨ ਨੇ ਜਿੰਨੇ ਵੀ ਉਹ ਸਾਰੇ ਸਿਵਲਾਈਜੇਸ਼ਨ ਵੀ ਇਸੇ ਧਰਤੀ ਦੇ ਆਲੇ-ਦੁਆਲੇ ਘੁੰਮਦੇ ਰਹੇ ਨੇ ਇੱਥੇ ਹੀ ਕਹਿੰਦੇ ਆ ਵੇਦਾਂ ਦੀ ਰਚਨਾ ਹੁੰਦੀ ਹੈ ਇੱਥੇ ਹੀ ਵੱਡੇ-ਵੱਡੇ ઋષਿ-ਮੁਨੀ ਇਸ ਧਰਤੀ ਤੇ ਆ ਕੇ ਬਹਿੰਦੇ ਨੇ ਇੱਥੇ ਹੀ ਸੂਫੀਆਂ ਦੀ ਧਰਤੀ ਹੈ ਤੇ ਤੇ ਹੀ ਇੰਦਰ ਦੇਵਤਾ ਉਹ ਸਨੇਹਾ ਦੇ ਰਿਹਾਗਾ ਜਿਹੜਾ ਸਨੇਹਾ ਅੱਜ ਦੁਨੀਆ ਨੂੰ ਲੈਣ ਦੀ ਲੋੜ ਆ ਗਈ ਕਿ ਹਾਂ ਕਿਵੇਂ ਪੀਸ ਵਾਲ ਕਿਉਂਕਿ ਅਮਰੀਕਾ ਨੇ ਬਕਾਇਦਾ ਤੌਰ ਦੇ ਉੱਤੇ ਕਿਹਾ ਹੈਗਾ ਪਾਕਿਸਤਾਨ ਨੂੰ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਡੀ ਐਕਸਲੇਸ਼ਨ ਕਰਨੀ ਹੈ ਯਾਨੀ ਪਰਮਾਣੂ ਯੁੱਧ ਤੋਂ ਬਚਣਾਗਾ ਉਹਨਾਂ ਨੇ ਭਾਰਤ ਨਾਲ ਵੀ ਗੱਲ ਕੀਤੀ ਆ ਭਾਰਤ ਨੇ ਵੀ ਅਮਰੀਕਾ ਨਾਲ ਗੱਲ ਕੀਤੀ ਆ ਭਾਰਤ ਜੰਗ 'ਚ ਨਹੀਂ ਜਾਣਾ ਚਾਹੁੰਦਾ ਸਿਗਾ ਕਿਉਂਕਿ ਇਸ ਤਰ੍ਹਾਂ ਦੀ ਮੰਦਭਾਗੀ ਪਹਿਲਗਾਮ ਦੇ ਅੰਦਰ ਜੋ ਹੋਇਆ ਸੀਗਾ ਉਹ ਬੜਾ ਸ਼ਰਮਨਾਕ ਸੀਗਾ ਉਹ ਬੜਾ ਹੀ ਸਾਡੇ ਬੇਕਸੂਰ ਨਿਰਦੋਸ਼ ਲੋਕਾਂ ਨੂੰ ਜਿਸ ਤਰ੍ਹਾਂ ਦੀ ਜ਼ਹਾਲਤ ਦੇ ਨਾਲ ਉਹਨਾਂ ਅਤਵਾਦੀਆਂ ਨੇ ਅਟੈਕ ਕੀਤਾ ਉਹਦੀ ਰਿਟੈਲੀਏਸ਼ਨ ਭਾਰਤ ਨੇ ਜ਼ਰੂਰ ਕੀਤੀ ਪਰ ਜਿਸ ਤਰ੍ਹਾਂ ਦਾ ਪਾਕਿਸਤਾਨ ਕਰ ਰਿਹਾ ਹੈਗਾ ਉਹ ਆਪਣੀਆਂ ਹੱਦਾਂ ਪਾਰ ਕਰ ਰਿਹਾ ਉਹਨੂੰ ਵੀ ਬਚਣਾ ਚਾਹੀਦਾ ਔਰ ਇੰਟਰਨੈਸ਼ਨਲ ਕਮਿਊਨਿਟੀ ਨੂੰ ਵੀ ਇਹ ਚਾਉਣਾ ਚਾਹੀਦਾ ਪਰ ਸਭ ਤੋਂ ਵੱਡੀ ਰਜ਼ਾ ਕਿਹਦੀ ਹੁੰਦੀ ਹੈ ਪ੍ਰਮਾਤਮਾ ਦੀ ਉਹ ਰਜ਼ਾ ਜਿਹੜੀ ਇੰਦਰ ਦੇਵਤਾ ਦੀ ਰਜ਼ਾ ਸੂਫੀਆਂ ਦੀ ਧਰਤੀ ਦੇ ਉੱਤੇ ਉਹ ਸੁਨੇਹਾ ਦੇ ਰਹੀ ਹੈਗੀ ਕਿ ਹਾਂ ਸ਼ਾਂਤੀ ਦੇ ਨਾਲ ਤਪਸ਼ ਦੇ ਨਾਲ ਨਹੀਂ ਜਾਉਣਾਗਾ ਠੰਡ ਦੇ ਨਾਲ ਜਾਉਣਾਗਾ ਠੰਡਾ ਦਿਮਾਗ ਰੱਖਣਾ ਤੇ ਠੰਡਾ ਦੁਨੀਆ 'ਚ ਰਹਿਣਾਗਾ ਔਰ ਇੱਕ ਨਰਮ ਤਰੀਕੇ ਦੇ ਨਾਲ ਜੋ ਭਾਰਤ ਦੀ ਬਹੁਤ ਪੁਰਾਣੀ ਨੀਤੀ ਰਹੀ ਹੈਗੀ ਨਹਿਰੂ ਤੋਂ ਟਾਈਮ ਤੋਂ ਲੈ ਕੇ ਹੁਣ ਤੱਕ ਮੋਦੀ ਕਾਲ ਤੱਕ ਗੁੱਟ ਨਿਰਪੇਖ ਨੀਤੀ ਯਾਨੀ ਜਿਹਦੇ ਅੰਦਰ ਭਾਰਤ ਕਦੇ ਵੀ ਜੰਗ ਦੇ ਦਰਮਿਆਨ ਵੀ ਸੈਕੰਡ ਜੰਗ ਦੇ ਦਰਮਿਆਨ ਵੀ ਸੈਕੰਡ ਵਰਲਡ ਵਾਰ ਤੋਂ ਬਾਅਦ ਵੀ ਕੋਲਡ ਵਾਰ ਦੇ ਟਾਈਮ ਵੀ ਜਦੋਂ ਰਸ਼ੀਆ ਤੇ ਅਮਰੀਕਾ ਦੇ ਅੰਦਰ ਬਹੁਤ ਵੱਡੀ ਕੋਲਡ ਵਾਰ ਚੱਲਦੀ ਰਹੀ ਸੈਕੰਡ ਵਰਲਡ ਵਾਰ ਤੋਂ ਬਾਅਦ ਉਸਟਾਲਿਨ ਵਾਲਾ ਦੌਰ ਇੱਕ ਵਾਰ ਸੀ ਚਰਚਿਲ ਵਾਲਾ ਦੌਰ ਆਗਾ ਉਦੋਂ ਲਗਾਤਾਰ ਇੱਕ ਸ਼ਾਂਤੀ ਦੀਆਂ ਅਪੀਲਾਂ ਭਾਰਤ ਦੁਨੀਆ ਨੂੰ ਕਰਦਾ ਰਿਹਾ ਤੇ ਭਾਰਤ ਗੁੱਟਨਰਪੇਖ ਰਿਹਾ ਯਾਨੀ ਕਿਸੇ ਵੀ ਇੱਕ ਗੁੱਟ ਦਾ ਹਿੱਸਾ ਨਹੀਂ ਰਿਹਾ ਦੋ ਗੁੱਟ ਬਣ ਗਏ ਸੀ ਦੁਨੀਆ ਦੇ ਉੱਤੇ ਪਹਿਲਾ ਫਸਟ ਵਰਲਡ ਵਾਰ ਦੇ ਟਾਈਮ ਫਿਰ ਸੈਕੰਡ ਵਰਲਡ ਵਾਰ ਦੇ ਟਾਈਮ ਪਰ ਸੈਕੰਡ ਵਰਲਡ ਵਾਰ ਤੋਂ ਬਾਅਦ ਭਾਰਤ ਨੇ ਗੁੱਟਨਰਪੇਖ ਦੀ ਇਸੇ ਕਰਕੇ ਭਾਰਤ ਨੇ ਹੁਣ ਰਸ਼ੀਆ ਨਾਲ ਵੀ ਰਿਸ਼ਤਾ ਰੱਖਿਆ ਸੀ ਅਮਰੀਕਾ ਨਾਲ ਵੀ ਰੱਖਿਆ ਸੀ ਰਸ਼ੀਆ ਤੋਂ ਤੇਲ ਲੈ ਕੇ ਯੂਰਪ ਦੇ ਅੰਦਰ ਵੇਚਿਆ ਜਦੋਂ ਯੂਕਰੇਨ ਦਾ ਯੁੱਧ ਚੱਲ ਰਿਹਾ ਸੀ ਅਮਰੀਕਾ ਇਸ ਗੱਲ ਤੇ ਨਾਰਾਜ਼ ਵੀ ਹੋਇਆ ਪਰ ਇਹੀ ਗੱਲ ਜਿਹੜੀ ਹੈਗੀ ਜਿਹੜੀ ਉਹ ਗੱਲ ਨਿਕਲ ਕੇ ਕਿੱਥੋਂ ਹੁੰਦੀ ਹੈ ਗੁੱਟਨ ਰੁਪੇਖਤਾ ਵਾਲੀ ਗੱਲ ਉਹ ਇਸ ਧਰਤੀ ਤੋਂ ਨਿਕਲ ਕਿਉਂਦੀ ਹੈ ਜਿੱਥੇ ਰੀਸ਼ੀਆਂ ਮੂਨੀਆਂ ਭਗਤਾਂ ਪੀਰਾਂ ਗੁਰੂਆਂ ਨੇ ਇਹ ਸਨੇਹਾ ਦਿੱਤਾ ਕਿ ਧਰਤੀ ਮਨੁੱਖਤਾ ਦੇ ਬਿਹਤਰ ਵਿਕਾਸ ਲਈ ਬਣੀ ਹੈ ਧਰਤੀ ਇਸ ਲਈ ਬਣੀ ਹੈ ਕਿ ਧਰਤੀ ਤੇ ਪਿਆਰ ਰਹੇ ਸਦਭਾਵਨਾ ਰਹੇ ਸ਼ਾਂਤੀ ਰਹੇ ਇਸੇ ਕਰਕੇ ਇੰਦਰ ਦੇਵਤਾ ਅੱਜ ਸੂਫੀਆਂ ਦੀ ਧਰਤੀ ਤੋਂ ਸਨੇਹਾ ਦੇ ਰਹੇ ਨੇ ਜਿਹਦੇ ذریعے ਪੰਜਾਬ ਦੇ ਅੰਦਰ ਸ਼ਾਂਤੀ ਹੋਣੀ ਜ਼ਰੂਰੀ ਹੈ ਜਾਂ ਇਸ ਪੂਰੇ ਸਿਵਲਾਈਜੇਸ਼ਨ ਦੇ ਅੰਦਰ ਸ਼ਾਂਤੀ ਹੋਣੀ ਜ਼ਰੂਰੀ ਹੈ ਤੇ ਉਹਦਾ ਜਿਹੜਾ ਤਰੀਕਾ ਹੈ ਉਹ ਇੰਟਰਨੈਸ਼ਨਲ ਕਮਿਊਨਿਟੀ ਨੂੰ ਕੱਢਣਾ ਚਾਹੀਦਾ ਉਹਦਾ ਤਰੀਕਾ ਦੋਵੇਂ ਸਰਕਾਰਾਂ ਆਪਸ ਜਿਵੇਂ ਬਿਆਨ ਵੀ ਆਇਆ ਬਕਾਇਦਾ ਤੌਰ ਦੇ ਉੱਤੇ ਕਿ ਐਨਐਸਏ ਨੇ ਜਿਹੜੇ ਆਫੀਸ਼ੀਅਲ ਬਿਆਨ ਆ ਇਹ ਭਾਰਤ ਸਰਕਾਰ ਦਾ ਕਿ ਜਿਹੜੇ ਐਨਐਸਏ ਨੇ ਜਿਹੜੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਇਧਰੋਂ ਜੀ ਡਵਾਲ ਉਧਰ ਦੂਜੇ ਪਾਸੇ ਪਾਕਿਸਤਾਨ ਦੇ ਉਹ ਲਗਾਤਾਰ ਇਸ ਮਸਲੇ ਤੇ ਇਨਟੱਚ ਵੀ ਹੈ ਯਾਨੀ ਕੋਈ ਨਾ ਕੋਈ ਰਾਹ ਨਿਕਲਣ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਰਾਹ ਨਿਕਲੇਗਾ ਕਿਉਂਕਿ ਜੰਗਾਂ ਯੁੱਧਾਂ ਦੇ ਨਾਲ ਦੁਨੀਆ ਦੇ ਅੰਦਰ ਭੁੱਖਮਰੀ ਕੰਗਾਲੀ ਗਰੀਬੀ ਬੇਰੋਜ਼ਗਾਰੀ ਹੀ ਪੈਦਾ ਹੁੰਦੀ ਹੈ ਦੁਨੀਆ ਦਾ ਇਤਿਹਾਸ ਹੈ ਇੰਡੀਆ ਦੇ ਅੰਦਰ ਵੀ ਜਦੋਂ-ਜਦੋਂ ਜੰਗਾਂ ਲੱਗੀਆਂ ਨੁਕਸਾਨ ਹੋਇਆ ਚਾਹੇ 65 ਦੀ ਹੈ 71 ਦੀ ਹੈ ਠੀਕ ਹੈ ਦੁਸ਼ਮਣ ਜਦੋਂ ਹੱਦ ਨੋ ਵੱਧ ਚੜ ਕੇ ਆਉਂਦਾ ਜਵਾਬ ਦੇਣਾ ਪੈਂਦਾ ਪਰ ਅਲਟੀਮੇਟਲੀ ਦੁਨੀਆ ਦੀ ਹਰ ਫਲਸਫੀ ਹਰ ਸਰਕਾਰ ਹਰ ਵਿਚਾਰਧਾਰਾ ਹਰ ਧਰਮ ਪੀਸ ਦੀ ਗੱਲ ਕਰਦਾ ਹੈ ਦੁਨੀਆ ਨੂੰ ਸ਼ਾਂਤ ਰਹਿਣ ਦੀ ਗੱਲ ਕਰਦਾ ਨਾ ਕਿ ਲੜਾਈਆਂ ਵਾ ਲੜਾਈਆਂ ਵੀ ਇਸ ਲਈ ਹੁੰਦੀਆਂ ਕਿ ਦੁਨੀਆ ਤੇ ਸ਼ਾਂਤੀ ਹੋਵੇ ਪੀਸ ਹੋਵੇ ਨਾ ਕਿ ਦੁਨੀਆ ਇਸ ਤਰ੍ਹਾਂ ਦੇ ਮਾਹੌਲ ਚ ਰਹੇ ਜਿੱਥੇ ਡਰ ਹੋਵੇ ਜਿੱਥੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਪਰਿਵਾਰ ਸਾਡੇ ਬੱਚੇ ਜਾਂ ਸਾਡੇ ਬਜ਼ੁਰਗ ਜਾਂ ਸਾਡਾ ਸਮਾਜ ਟੈਰਰਾਈਜ਼ ਹੋ ਕੇ ਰਹੇ ਚਾਹੇ ਉਹ ਕਿਸੇ ਵੀ ਥਾਂ ਦੀ ਧਰਤੀ ਹੋਵੇ ਪਾਕਿਸਤਾਨ ਨੂੰ ਇਹ ਸਮਝਣ ਦੀ ਲੋੜ ਆ ਜੋ ਹੋਇਆ ਉਹ ਤੁਸੀਂ ਜੋ ਗਲਤ ਕੀਤਾ ਉਹਦਾ ਜਵਾਬ ਹਾਰਤ ਨੇ ਦਿੱਤਾ ਔਰ ਤੁਹਾਡੀ ਕਿਸੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਜਾਂ ਸਿਵਲ ਲੋਕਾਂ ਨੂੰ ਟਾਰਗੇਟ ਨਹੀਂ ਕੀਤਾ ਤੁਹਾਡੇ ਉਹਨਾਂ ਹੱਤਵਾਦੀ ਟਿਕਾਣਿਆਂ ਨੂੰ ਟਾਰਗੇਟ ਕੀਤਾ ਗਿਆ ਜਿਨ੍ਹਾਂ ਨੇ ਗੜਬੜਾ ਕੀਤੀਆਂ ਦਾ ਸਿਵਲਾਈਜੇਸ਼ਨ ਸੀ ਜਿਹਨੂੰ ਇੰਡਸ ਸਿਵਲਾਈਜੇਸ਼ਨ ਕਿਹਾ ਜਾਂਦਾ ਹੈ ਜਿਹਨੂੰ ਅਖੰਡ ਭਾਰਤ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਜਿਹਨੂੰ ਇੱਕ ਸਾਂਝੀ ਧਰਤੀ ਦੇ ਸੁਪਨੇ ਦੇ ਤੌਰ ਤੇ ਵੀ ਦੇਖਿਆ ਜਾਂਦਾ ਜਿਹਨੂੰ ਵੱਖ-ਵੱਖ ਵਿਚਾਰਧਰਾਵਾਂ ਵੱਖ-ਵੱਖ ਤਰੀਕੇ ਨਾਲ ਨਰੇਟ ਕਰਦੀਆਂ ਨੇ ਜਿਹਨੂੰ ਪਾਕਿਸਤਾਨ ਦਾ ਇੱਕ ਜਰਨਲ ਕਲੈਸ ਆਫ ਸਿਵਲਾਈਜੇਸ਼ਨ ਤੱਕ ਲੈ ਜਾਂਦਾ ਹੈ ਬਹੁਤ ਹੀ ਮੰਦਭਾਗੀ ਘਟਨਾਵਾਂ ਦੇ ਨਾਲ ਪਰ ਉਸ ਤੋਂ ਬਾਅਦ ਇੰਦਰ ਦੇਵਤਾ ਦੁਆਬਈ ਧਰਤੀ ਦੇ ਅਸੀਂ ਖੜੇ ਆ ਤੁਸੀਂ ਦੇਖ ਰਹੇ ਹੋ ਮੀਂਹ ਪੈ ਰਿਹਾ ਹੈਗਾ ਕਿਵੇਂ ਇੰਦਰ ਦੇਵਤਾ ਉਹ ਸੁਨੇਹਾ ਦੇ ਰਿਹਾ ਜਿਸ ਸੁਨੇਹੇ ਦੀ ਲੋੜ ਹੈ ਧਰਤੀ ਨੂੰ ਕੀ ਹਾਂ ਤਪਸ਼ ਦੀ ਲੋੜ ਨਹੀਂ ਧਰਤੀ ਨੂੰ ਧਰਤੀ ਨੂੰ ਪੀਸ ਦੀ ਲੋੜ ਆ ਧਰਤੀ ਨੂੰ ਸ਼ਾਂਤੀ ਦੀ ਲੋੜ ਆ ਧਰਤੀ ਨੂੰ ਇਸ ਤਰ੍ਹਾਂ ਦੇ ਮਾਹੌਲ ਦੇ ਇਸ ਤਰ੍ਹਾਂ ਦੇ ਮੌਸਮ ਦੀ ਲੋੜ ਹੈ ਜਿਸ ਤਰ੍ਹਾਂ ਦਾ ਮੌਸਮ ਇੰਦਰ ਦੇਵਤਾ ਨੇ ਕੀਤਾ ਕਿਉਂਕਿ ਇੰਦਰ ਦੇਵਤਾ ਤਾਂ ਸਭ ਕੁਝ ਜਾਣਦੇ ਨੇ ਉਹ ਤਾਂ ਜਾਣੀ ਜਾਣ ਨੇ ਉਹਨਾਂ ਨੇ ਮੇਗ ਤੇ ਮਲਹਾਰ ਰਾਗ ਛੇੜ ਦਿੱਤਾ ਸੂਫੀਆਂ ਦੀ ਧਰਤੀ ਦੁਆਬੇ ਦੇ ਉੱਤੇ ਤਾਂ ਕਿ ਸ਼ਾਂਤੀ ਬਣੇ ਰਹੇ ਤਾਂ ਕਿ ਭਾਈਚਾਰਾ ਹੋਵੇ ਤਾਂ ਕਿ ਤਪਸ਼ਾ ਸਾਡੀਆਂ ਜ਼ਿੰਦਗੀਆਂ ਨੂੰ ਨਾ ਖਾਣ ਬਾਕੀ ਇਸ ਤਰ੍ਹਾਂ ਦਾ ਮਾਹੌਲ ਨਾ ਬਣੇ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਹਿਰੋਸ਼ਿਮਾ ਤੇ ਨਾਗਾਸਾ키 ਵਰਗੀਆਂ ਹੋ ਜਾਣ ਕਿਉਂਕਿ ਹਿਰੋਸ਼ਿਮਾ ਤੇ ਨਾਗਾਸਾ키 ਤੇ ਜਦੋਂ ਪਰਮਾਣੂ ਬੰਬ ਡਿੱਗੇ ਸੀ ਉਸ ਤੋਂ ਬਾਅਦ ਕਈ ਪੀੜ੍hiyan ਉੱਥੇ ਕਈ ਪੀੜ੍hiyan ਅਪਾਹਜ ਪੈਦਾ ਹੁੰਦੀਆਂ ਰਹੀਆਂ ਭੰਗ ਪੈਦਾ ਹੁੰਦੀਆਂ ਰਹੀਆਂ ਕਈ ਪੀੜ੍hiyan ਦੇ ਜਿਹੜੇ ਬਕਾਇਦਾ ਤੌਰ ਦੇ ਉੱਤੇ ਅੰਗ ਕੋਈ ਅੰਗ ਕਿਸੇ ਦਾ ਇੱਕ ਅੰਗ ਨਹੀਂ ਹੁੰਦਾ ਸੀ ਕਿਸੇ ਦਾ ਦੋ ਨਹੀਂ ਹੁੰਦਾ ਸੀ ਕਿਸੇ ਦੀਆਂ ਅੱਖਾਂ ਨਹੀਂ ਹੁੰਦੀਆਂ ਸੀ ਕਿਸੇ ਦੇ ਕੁਝ ਨਹੀਂ ਹੁੰਦਾ ਸੀ ਕਿਸੇ ਦਾ ਕੁਝ ਨਹੀਂ ਹੁੰਦਾ ਸੀ ਇਹ ਦੁਨੀਆ ਨੇ ਦੇਖਿਆ ਹੋਇਆ ਇਸੇ ਕਰਕੇ ਪ੍ਰਮਾਤਮਾ ਦੀ ਰਜ਼ਾ ਚ ਸਾਰਿਆਂ ਦੀ ਰਜ਼ਾ ਤੇ ਪ੍ਰਮਾਤਮਾ ਇਸ ਧਰਤੀ ਦੇ ਉੱਤੇ ਕਿ ਸੁਨੇਹਾ ਦੇ ਰਿਹਾ ਇੰਦਰ ਦੇਵਤਾ ਸੂਫੀਆਂ ਨੂੰ ਸੁਨੇਹਾ ਦੇ ਰਿਹਾ ਸੂਫੀਆਂ ਦੀਆਂ ਦਰਗਾਹਾਂ ਨੂੰ ਸੂਫੀਆਂ ਦੀ ਧਰਤੀ ਦੁਆਬੇ ਤੇ ਜਿਹੜੀ ਵੱਡਾ ਗੜ ਰਹੀ ਹੈਗੀ ਔਰ ਇਸ ਇਲਾਕੇ ਚੋਂ ਇਮਰਾਨ ਖਾਨ ਇਸ ਇਲਾਕੇ ਚੋਂ ਗਏ ਨੇ ਕਿਉਂਕਿ ਪਠਾਨਾਂ ਦੀ ਧਰਤੀ ਰਹੀ ਹੈ ਇਹ ਇਸ ਇਲਾਕੇ ਚ ਉਹ ਨਵਾਸ਼ ਸ਼ਰੀਫ ਦਾ ਵੀ ਨੇੜੇ ਤੇੜਾ ਇਲਾਕਾ ਹੈਗਾ ਜੇ ਤੁਸੀਂ ਦੇਖੋਗੇ ਦੁਆਬੇ ਦੇ ਨਾਲ ਹੀ ਤਰਨ ਤਰਨ ਲੱਗ ਜਾਂਦਾ ਜਾ ਕੇ ਯਾਨੀ ਇੱਥੋਂ ਹੀ ਸਾਰਾ ਜਿਹੜਾ ਮੈਂ ਕਹਿ ਰਿਆਂ ਇੰਡਸ ਸਿਵਲਾਈਜੇਸ਼ਨ ਦੀ ਇੰਡਸ ਵੈਲੀ ਦੇ ਸਿਵਲਾਈਜੇਸ਼ਨ ਦਾ ਉਹ ਸਦੀਆਂ ਪੁਰਾਣਾ ਇਤਿਹਾਸ ਜਾਂ ਜਿਹੜੇ ਇੱਥੋਂ ਦੇ ਹੋਰ ਸਿਵਲਾਈਜੇਸ਼ਨ ਰਹੇ ਨੇ ਚਾਹੇ ਮਹੰਜੋਦਾੜੋ ਰਹਾ ਚਾਹੇ ਫਿਰ ਹੋਰ ਸਿਵਲਾਈਜੇਸ਼ਨ ਨੇ ਜਿੰਨੇ ਵੀ ਉਹ ਸਾਰੇ ਸਿਵਲਾਈਜੇਸ਼ਨ ਵੀ ਇਸੇ ਧਰਤੀ ਦੇ ਆਲੇ-ਦੁਆਲੇ ਘੁੰਮਦੇ ਰਹੇ ਨੇ ਇੱਥੇ ਹੀ ਕਹਿੰਦੇ ਆ ਵੇਦਾਂ ਦੀ ਰਚਨਾ ਹੁੰਦੀ ਹੈ ਇੱਥੇ ਹੀ ਵੱਡੇ ਵੱਡੇ ઋષਿ-ਮੁਨੀ ਇਸ ਧਰਤੀ ਤੇ ਆ ਕੇ ਬਹਿੰਦੇ ਨੇ ਇੱਥੇ ਹੀ ਸੂਫੀਆਂ ਦੀ ਧਰਤੀ ਹੈ ਤੇ ਤੇ ਹੀ ਇੰਦਰ ਦੇਵਤਾ ਉਹ ਸਨੇਹਾ ਦੇ ਰਿਹਾਗਾ ਜਿਹੜਾ ਸਨੇਹਾ ਅੱਜ ਦੁਨੀਆ ਨੂੰ ਲੈਣ ਦੀ ਲੋੜ ਆਗੀ ਕਿ ਹਾਂ ਕਿਵੇਂ ਪੀਸ ਵਾਲ ਕਿਉਂਕਿ ਅਮਰੀਕਾ ਨੇ ਬਕਾਇਦਾ ਤੌਰ ਦੇ ਉੱਤੇ ਕਿਹਾਗਾ ਪਾਕਿਸਤਾਨ ਨੂੰ ਕਿ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਡੀ ਐਕਸਲੇਸ਼ਨ ਕਰਨੀ ਆ ਯਾਨੀ ਪਰਮਾਣੂ ਯੁੱਧ ਤੋਂ ਬਚਣਾਗਾ ਉਹਨਾਂ ਨੇ ਭਾਰਤ ਨਾਲ ਵੀ ਗੱਲ ਕੀਤੀ ਆ ਭਾਰਤ